ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਖੜ੍ਹੇ ਹਾਂ। ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਪਹੁੰਚੇ ਨੇ। ਪਿੰਡ ਮਲਕਾਣੇ ਦੀਆਂ ਉਹ ਮੰਗਾਂ ਜੋ ਲੰਮੇ ਸਮੇਂ ਤੋਂ ਲਟਕ ਰਹੀਆਂ ਸੀ, ਪਿੰਡ ਦੇ ਵਿਕਾਸ ਕਾਰਜਾਂ ਦੀ ਅੱਜ ਸ਼ੁਰੂਆਤ ਹੋਈ ਹੈ। ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ 4 ਕਰੋੜ 68 ਲੱਖ ਰੁਪਏ ਦੇ ਨਾਲ ਜੋ ਪਿੰਡ ਦਾ ਵਿਕਾਸ ਹੋਣਾ ਹੈ, ਨੀਂਹ ਪੱਥਰ ਰੱਖਿਆ, ਉਸ ਦਾ ਉਦਘਾਟਨ ਕੀਤਾ ਗਿਆ। ਉਹ ਮੰਗਾਂ ਜੋ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਸੀਗੀਆਂ, ਪਿੰਡ ਮਲਕਾਣਾ ਦੇ ਵਾਸੀਆਂ ਦੇ ਨਾਲ, ਆਪਣੇ ਵਰਕਰਾਂ ਦੇ ਨਾਲ ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਕਿਹੜੇ-ਕਿਹੜੇ ਕੰਮਾਂ ਲਈ ਕਿੰਨਾ-ਕਿੰਨਾ ਪੈਸਾ ਦਿੱਤਾ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ, ਪਿੰਡ ਮਲਕਾਣਾ, ਤਲਵੰਡੀ ਸਾਬੋ।
ਹਾਂਜੀ, ਸਰਪੰਚ ਸਾਹਿਬ, ਕੀ ਹਾਲ ਹੈ?
ਕੋਈ ਗੱਲ ਨਹੀਂ।
ਠੀਕ ਹੈ ਜੀ, thank you.
ਪਿੱਛੇ ਥੋੜਾ ਜਿਹਾ ਪਿੱਛੇ, ਥੋੜਾ ਪਿੱਛੇ ਹੋ। ਸਾਰੇ ਆ ਜਾਣ।
ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਫਤਿਹ ਬੁਲਾਉਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕਈ ਕੰਮਾਂ ਦਾ ਆਗਾਜ਼ ਕਰਨ ਲਈ, ਪਿੱਛੇ ਨੂੰ ਥੋੜ੍ਹਾ, ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਜਦੋਂ ਤੋਂ ਪਿੰਡਾਂ ਦੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਸੋ ਹਰੇਕ ਪਿੰਡ ਪਿੰਡ ਜਾ ਕੇ ਕਈ ਰਹਿੰਦੇ ਕੰਮ ਜਿਹੜੇ ਕਿ ਬਹੁਤ ਚਿਰ ਪਹਿਲਾਂ ਹੋ ਜਾਣੇ ਚਾਹੀਦੇ ਸੀ, ਜਿਨ੍ਹਾਂ ਦੀ ਸ਼ੁਰੂਆਤ ਹੁਣ ਕੀਤੀ ਜਾ ਰਹੀ ਹੈ। ਇਹ ਤੋਂ ਪਹਿਲਾਂ ਤਾਂ ਕਿਸੇ ਟਾਵੇਂ ਟਾਵੇਂ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਸੀ ਤੇ ਐਤਕੀ ਤਲਵੰਡੀ ਸਾਬੋ ਦੇ 15 ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਤੇ ਜਿਹੜੇ ਟਾਵੇਂ ਟਾਵੇਂ ਪਿੰਡ 'ਚ ਹੁੰਦੀ ਸੀ ਸਰਬਸੰਮਤੀ, ਫਿਰ ਉਹ ਐਡੀਆਂ ਵੱਡੀਆਂ ਅਖਬਾਰ ਦੀਆਂ ਸੁਰਖੀਆਂ ਬਣਦਾ ਸੀ ਕਿ ਪੂਰੇ ਪੰਜਾਬ 'ਚ ਸੁਨੇਹਾ ਜਾਂਦਾ ਸੀ ਵੀ ਫਲਾਨੇ ਪਿੰਡ ਸਰਪੰਚ ਚੁਣਿਆ ਗਿਆ। ਔਰ ਇੱਕ ਚੀਜ਼ ਹੋਰ ਹੁੰਦੀ ਸੀ ਫਿਰ, ਚੋਣਾਂ ਦਾ ਐਲਾਨ ਤਾਂ ਹਲੇ ਮਗਰੋਂ ਹੁੰਦਾ ਸੀ, ਪਹਿਲਾਂ ਪਿੰਡਾਂ 'ਚ ਲੜਾਈਆਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਸੀ, ਪਰਚੇ ਪਵਾ ਦਿਓ ਜੀ, ਇਹੋ ਜਿਹੀ ਰਾਜਨੀਤੀ। ਸੋ ਹੁਣ ਮੈਂ ਕਈ ਥਾਵਾਂ ਤੇ ਇਹ ਗੱਲ ਮੈਂ ਤਾਂ ਕੀਤੀ ਆ ਕਿਉਂਕਿ ਕਿਤੇ ਨਾ ਕਿਤੇ ਵਿਰੋਧੀ ਇਸ ਗੱਲ ਦੇ ਵਿੱਚ ਆ ਜਾਂਦੇ ਨੇ ਕਿ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ, ਫਿਰ ਇਹਨਾਂ ਨੇ ਕੀ ਕਰਤਾ? ਤਾਂ ਮੇਰਾ ਉਹਨਾਂ ਨੂੰ ਦੇਖੋ ਇੱਕੋ ਜਵਾਬ ਆ ਕਿ ਅਸੀਂ ਇਸ ਗੱਲ ਨਾਲ ਸਹਿਮਤ ਹੋ ਸਕਦੇ ਹਾਂ ਕਿ ਸਰਕਾਰ ਕੁਝ ਕੰਮਾਂ ਦੇ ਵਿੱਚ ਲੇਟ ਆ, ਕੁਝ ਫੈਸਲੇ ਨੇ ਜਿਹੜੇ ਉਹ ਲੇਟ ਲਏ ਗਏ ਹੋਣਗੇ, ਪਰ ਸਰਕਾਰ ਦੇ ਵਿੱਚ ਕਿਤੇ ਖੋਟ ਨਹੀਂ, ਕੋਈ ਇਹੋ ਜਿਹੀ ਮਨਸ਼ਾ ਨਹੀਂ ਵੀ ਜਿਸ ਪੰਜਾਬ ਨੇ ਸਰਕਾਰ ਬਣਾਈ ਹੈ ਤੇ ਉਸੇ ਪੰਜਾਬ ਤੋਂ ਪੈਸੇ ਲੁੱਟ-ਲੁੱਟ ਲੈ ਕੇ ਜਾਈਏ। ਤੇ ਐਤਕੀ ਕੋਈ ਇੱਕ ਜਣਾ ਕਹਿ ਦੇ ਕਿ ਕਿਸੇ ਤੇ ਪਿਛਲੀਆਂ ਸਰਕਾਰਾਂ ਵਾਂਗੂ ਕਦੇ 1 ਰੁਪਏ ਦੀ ਕੋਈ ਗੱਲਬਾਤ ਹੋਈ ਹੋਵੇ। ਸੋ ਕਹਿਣ ਦਾ ਮਤਲਬ, ਜਿੰਨੇ ਮਾਣ ਦੇ ਨਾਲ, ਜਿੰਨੇ ਸਤਿਕਾਰ ਦੇ ਨਾਲ, ਜਿੰਨੇ ਸਨਮਾਨ ਦੇ ਨਾਲ ਤੁਸੀਂ ਸਾਰੇ ਅੱਜ ਵੱਡੀ ਗਿਣਤੀ 'ਚ ਇੱਥੇ ਬੈਠੇ ਹੋ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਮੈਨੂੰ ਮਾਣ ਬਖਸ਼ਿਆ, ਦੋ ਵਾਰੀ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ, ਵਿਧਾਨ ਸਭਾ 'ਚ ਭੇਜਿਆ ਤੇ ਮੇਰੇ ਫਰਜ਼, ਮੇਰੀਆਂ ਜ਼ਿੰਮੇਵਾਰੀਆਂ ਮੈਨੂੰ ਬਾਰ-ਬਾਰ ਇਹ ਅਹਿਸਾਸ ਕਰਾਉਂਦੀਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਆਉਣੀਆਂ ਨੇ ਔਰ ਉਹਨਾਂ ਨੂੰ ਸਹੀ ਤਰੀਕੇ ਨਾਲ ਕਿਵੇਂ ਸਿਰੇ ਚੜਾਉਣਾ, ਇਹ ਮੇਰੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਸੀ। ਪਿੰਡ ਮਲਕਾਣਾ ਨੂੰ 26 ਗਲੀਆਂ ਵਿੱਚ ਜਿਹੜੀ ਟਾਇਲ ਲੱਗਣੀ ਆ, ਉਹਦੇ ਲਈ 1 ਕਰੋੜ 9 ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਦਿੱਤੀ ਜਾਂਦੀ ਹੈ।
ਦੋ ਪਾਰਕ ਜਿਹਦੇ ਲਈ 18 ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਦਿੱਤੀ ਜਾਂਦੀ ਹੈ। ਖੇਡ ਮੈਦਾਨ ਜਿਹਦੇ ਲਈ 35 ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਆਈ ਹੈ ਜੀ। ਛੱਪੜਾਂ ਦਾ ਨਵੀਨੀਕਰਨ ਜਿਹਦੇ ਲਈ 85 ਲੱਖ ਰੁਪਏ ਦੀ ਗ੍ਰਾਂਟ। ਮਿਨੀ ਕਮਿਊਨਿਟੀ ਹਾਲ ਜਿਹਦੇ ਲਈ 10 ਲੱਖ ਰੁਪਏ ਦੀ ਗ੍ਰਾਂਟ। ਸ਼ੈੱਡਾਂ ਦਾ ਵੇਰਵਾ ਜੀ, ਇਹਦੇ ਲਈ 16 ਲੱਖ ਰੁਪਏ ਦੀ ਗ੍ਰਾਂਟ। ਤਿੰਨ ਪਬਲਿਕ ਟਾਇਲਟ, ਇਹਦੇ ਲਈ 18 ਲੱਖ ਰੁਪਏ। ਖਾਲ ਪੱਕੇ ਕਰਨ ਲਈ 62 ਲੱਖ ਰੁਪਏ ਦੀ ਗ੍ਰਾਂਟ। ਆਂਗਨਵਾੜੀ ਸੈਂਟਰ ਜਿਹੜੇ ਅੱਜ ਤੱਕ ਨਹੀਂ ਬਣੇ ਸੀ, 15 ਲੱਖ ਰੁਪਏ ਦੀ ਗ੍ਰਾਂਟ। ਤੇ ਜਿਹੜਾ ਸਭ ਤੋਂ ਜ਼ਰੂਰੀ, ਜਿੱਥੇ ਮੈਨੂੰ ਬਾਰ-ਬਾਰ ਕਿਹਾ ਜਾਂਦਾ ਸੀ, ਤੰਗਰਾਲੀ ਤੇ ਫੁੱਲੋ ਖਾਰੀ ਵਾਲਾ ਜਿਹੜਾ ਰਾਹ ਗਾ, ਉਹਦੇ ਲਈ 1 ਕਰੋੜ ਰੁਪਏ ਦੀ ਗ੍ਰਾਂਟ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਪੰਚਾਇਤੀ ਫੰਡ ਦੇ ਵਿੱਚੋਂ ਸਿਰਫ 20 ਲੱਖ ਰੁਪਏ ਦੀ ਰਕਮ ਆ ਜਿਹੜੀ ਉਹ ਲੱਗੂਗੀ। ਬਾਕੀ ਸਾਰੇ ਦਾ ਸਾਰਾ ਕੰਮ ਜਿਹੜਾ ਉਹ ਨਰੇਗਾ ਦੇ ਵਿੱਚੋਂ, ਨਰੇਗਾ ਫੰਡਸ ਦੇ ਵਿੱਚੋਂ ਕਰਾਇਆ ਜਾਊਗਾ। ਔਰ ਜਿੱਥੇ ਪਿੰਡ ਮਲਕਾਣਾ ਦਾ ਜਿਹੜਾ ਇੰਡੋਰ ਸਟੇਡੀਅਮ ਆ, ਉਹ ਮੈਂ ਪਹਿਲਾਂ ਵੀ ਬੋਲ ਕੇ ਗਈ ਸੀ, ਉਹ ਪਾਸ ਹੋ ਚੁੱਕਿਆ, ਉਹਦੀ ਰਕਮ ਮੈਂ ਤੁਹਾਨੂੰ ਜਲਦੀ ਦੱਸੂੰਗੀ। ਔਰ ਇਸ ਤੋਂ ਇਲਾਵਾ 12 ਬੈੱਡ ਦਾ ਹਸਪੀਟਲ ਆ, ਉਹ ਵੀ ਪਿੰਡ ਮਲਕਾਣਾ ਲਈ ਪਾਸ ਹੋ ਚੁੱਕਿਆ, ਉਹਦੀ ਰਕਮ ਵੀ ਮੈਂ ਤੁਹਾਨੂੰ ਜਲਦੀ ਦੱਸੂੰਗੀ। ਜਿਹੜਾ ਇੰਡੋਰ ਸਟੇਡੀਅਮ ਆ, ਇਹਦੀ ਰਕਮ ਆਈ ਹੋਈ ਹੈ, ਮੇਰੇ ਕੋਲੇ ਲਿਖੀ ਆ, 5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਬਣੂਗਾ। ਹੁਣ ਇਹ ਜੋੜ ਕੇ ਤੁਸੀਂ ਮੈਨੂੰ ਦੱਸ ਦਿਓ ਵੀ ਕਿੰਨਾ ਬਣ ਗਿਆ ਟੋਟਲ।
ਬੋਲੇ ਸੋ ਨਿਹਾਲ।
ਤੇ ਇੱਕ ਗੱਲ ਹੋਰ ਕਹੂੰਗੀ ਜੀ, ਇਹ ਐਂ ਨਹੀਂ ਵੀ ਮੈਂ ਬੋਲਤਾ ਤੇ ਇੱਥੇ ਹੀ ਲਿਖਿਆ ਰਹਿ ਜਾਊਗਾ। ਅੱਜ ਮੇਰੇ ਆਉਣ ਦਾ ਮਤਲਬ ਇਹ ਆ ਵੀ ਸਾਰੇ ਦੇ ਸਾਰੇ ਕੰਮਾਂ ਦੀ ਸ਼ੁਰੂਆਤ ਤੁਸੀਂ ਆਲੇ ਦੁਆਲੇ ਪਿੰਡਾਂ 'ਚ ਨਿਗਾਹ ਮਾਰ ਕੇ ਦੇਖ ਲਿਓ, ਉਹ ਸ਼ੁਰੂ ਹੋ ਚੁੱਕੇ ਨੇ। ਸੋ ਹੋਰ ਵੀ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਜਿਹੜੇ ਜਿਹੜੇ ਕੰਮ ਕਰਨੇ ਆਪਾਂ ਸਿਰੇ ਚੜਾਉਣੇ ਆ, ਉਹ ਤੁਸੀਂ ਮੈਨੂੰ ਵਾਰੀ-ਵਾਰੀ ਵੇਰਵੇ ਅਨੁਸਾਰ ਦੱਸਦੇ ਰਹੋ। ਹਾਲੇ ਤਾਂ ਆਪਣੇ ਕੰਮਾਂ ਦੀ ਸ਼ੁਰੂਆਤ ਹੋਈ ਹੈ।
ਇਹ ਵੀ ਸਾਡੀ ਬੇਨਤੀ, ਚਲੋ ਸਾਡੀ ਕਰੋ ਘੋਲ। ਇੱਕ ਦੂਜੀ ਗੱਲ ਇਹ ਆ ਮਹਾਰਾਜ, ਸਾਡੀ ਕੋਈ ਪੈਨਸ਼ਨ ਵੀ ਵਧਾਓ। ਕਰੋ ਕਿਰਪਾ।
ਉਹ ਸਕਿਪ ਹੋ ਗਈ, ਰਹਿ ਗਈ ਕਿਤੇ। ਉਹ ਦਾਣਾ ਮੰਡੀ ਤੁਹਾਡੇ ਪਿੰਡ ਦੀ ਜਿਹੜੀ ਆਪਣੇ ਮਲਕਾਣੇ ਦੀ, ਉਹ ਪੂਰੀ ਹੋ ਚੁੱਕੀ ਆ, ਉਹ ਬਿਲਕੁਲ ਕਲੀਅਰ ਆ ਉਹਦੇ 'ਚ ਕੋਈ ਅੜਚਨ ਨਹੀਂ ਕਿਤੇ।
ਬੋਲੇ ਸੋ ਨਿਹਾਲ।